ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੈੜ ਸੂਈ ਆ, ਚੰਗੀ ਟੌਪ ਕਲਾਸ ਆ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ, ਵਧੀਆ।
ਹਾਂਜੀ ਵੀਰ ਜੀ, ਨਾਂ ਦੱਸ ਦਿਓ ਆਪਦਾ।
ਨਾਂ ਜੀ ਮੇਰਾ ਜੀ ਨਵ ਰੂਪ, ਪਿੰਡ ਠੱਠਾ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਸੱਤਰ ਅੱਠ ਸੱਤਰ ਛਪੰਜਾ ਨੌ ਛਪੰਜਾ।
ਹਾਂਜੀ। ਠੀਕ ਹੈ ਜੀ। ਤੇ ਆਪਣੇ ਕੋਲ ਵੈੜ ਵੀਰ ਜੀ ਸੂਈ?
ਵੈੜ ਜੇ ਵੀਰ ਜੀ, ਵੈੜ ਜੀ ਵੀਰ ਘਰ ਦੀ ਜੇ। ਹਾਂ, ਪਹਿਲਾ ਸੂਆ ਜੀ।
ਬਿਲਕੁਲ ਜੀ। ਪਹਿਲਾ ਸੂਆ।
ਹਾਂ, ਮੈਂ ਨਾ ਵੱਛੀਆਂ ਬਣਾ ਕੇ ਵੇਚਦਾ ਜਾਂ ਤੁਹਾਡੇ ਸਾਹਮਣੇ ਗੱਭਣ ਜਿਹਾ ਵੇਖੋ ਵੈੜਾਂ।
ਠੀਕ ਹੈ ਜੀ।
ਤੇ ਡੰਗਰ ਇੰਨੇ ਸਾਂਭੇ ਨਹੀਂ ਜਾਂਦੇ, ਨਾਲ ਦਾ ਬਾਹਰ ਆ ਤੇ ਸਾਂਭ ਚੁੱਕ ਦੇਣ ਦੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂ, ਸੂਈ ਨੂੰ ਪੰਦਰਾਂ ਸਤਾਰਾਂ ਦਿਨ ਹੋਏ ਜੀ, ਸਤਾਰਾਂ ਕੁ ਦਿਨ ਹੋਏ।
ਵੀਰ ਜੀ, ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ? ਅੱਛਾ ਜੀ। ਠੀਕ ਠੀਕ ਹੈ ਜੀ। ਪੰਦਰਾਂ ਸਤਾਰਾਂ ਦਿਨ। ਬੱਚਾ ਕੀ ਆ ਗਿਆ ਇਹਦਾ?
ਬੱਚਾ ਬੱਚਾ ਜੇ ਮਗਰ ਠੰਡੀ ਸੀ ਆ।
ਅੱਛਾ, ਵੱਛਾ ਆ ਗਿਆ ਜੀ ਇਹਦਾ। ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ।
ਚੰਗੀ ਠੰਡੀ ਸੀਲ ਆ।
ਹਾਂ, ਬਾਕੀ ਤੁਹਾਨੂੰ ਪਤਾ ਹੁਣ ਤੂੜੀ ਛੂੜੀ ਆ।
ਉਹ ਵੱਛਾ ਆ ਗਿਆ ਜੀ।
ਹਾਂ, ਬਸ
ਠੀਕ ਹੈ ਜੀ। ਤੇ ਵੀਰ ਜੀ, ਕਿੰਨਾ ਦੁੱਧ ਆ ਹੁਣ?
ਦੁੱਧ ਆਇਆ ਵਕਤ ਦਸ ਲੀਟਰ ਜੀ।
ਦਸ ਲੀਟਰ ਦੁੱਧ ਆ, ਠੰਡੀ ਸੀਲ ਵੈੜੀ ਆ ਗਈ ਹੈ ਨਾ ਜੀ।
ਠੰਡੀ ਸੀਲ ਆ ਵੇਖੋ, ਜਿੱਦਾਂ ਮਰਜ਼ੀ ਵੰਗੇ ਤੋਂ ਬਗੈਰ।
ਬਿਲਕੁਲ।
ਪੱਠੇ ਪੱਠੇ ਪੁੱਠਿਆਂ ਦੀ ਜਮੀ ਪੱਠੇ ਹੋ ਗਏ ਦੁੱਧ ਤੇਰਾਂ ਚੌਦਾਂ ਲੀਟਰ।
ਤੋਰੋ ਵੀਰ ਜੀ, ਤੋਰੋ। ਬਿਲਕੁਲ ਜੀ। ਵੇਖੋ ਵੀਰ ਜੀ, ਪਹਿਲਾ ਸੂਆ ਵੈੜ ਆ ਗਈ ਆ। ਦਿਨ ਪੰਦਰਾਂ ਵੀਰ ਕਹਿੰਦਾ ਸੂਈ ਨੂੰ ਹੋ ਗਿਆ, ਮਗਰ ਵੱਛਾ ਆ ਗਿਆ। ਥਣ ਥੁਣ ਚਵਾਈ ਵਾਲਾ ਲੱਗਿਆ, ਚੰਗੀ ਯਾਦ ਨਸਲ ਆ ਜੀ। ਬਾਕੀ ਵੀਰੇ ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਥਣ ਚੈੱਕ ਕਰ ਲਓ, ਥਣ ਚੰਗਾ ਲੱਗਿਆ ਜੀ, ਚਵਾਈ ਵਾਲਾ ਥਣ ਲੱਗਿਆ ਜੀ। ਤੋਰ ਦੇ ਵੀਰ ਜੀ।
ਤੋਰ ਤੇ ਲਈਏ।
ਠੀਕ ਹੈ, ਤੋਰ ਦੇ ਵੀਰ। ਐਂ ਬਾਹਰ ਨੂੰ ਤੋਰੋ, ਬਾਹਰ ਨੂੰ। ਵੇਖੋ ਵੀਰ ਜੀ, ਚੰਗੀ ਸ਼ਾਨਦਾਰ ਵੈੜ ਆ, ਲੇਵਾ ਲੂਆ ਵੀ ਚੰਗਾ ਸ਼ਾਨਦਾਰ ਲੱਗਿਆ, ਥਣ ਚੰਗਾ ਚਵਾਈ ਵਾਲਾ ਲੱਗਿਆ ਜੀ। ਪਹਿਲਾ ਸੂਆ ਹੀ ਆ।
ਠੰਡੀ ਸੀਲ ਆ ਵੇਖੋ, ਜਿੱਦਾਂ ਮਰਜ਼ੀ ਵੰਗੇ ਤੋਂ ਬਗੈਰ ਆ ਵੇਖੋ ਜੀ, ਚਵਾਈ ਵੇਖੋ।
ਬਾਕੀ ਥਣ ਥੁਣ ਵੀਰੇ ਚੈੱਕ ਕਰ ਲਓ, ਗੇਟ ਗੇਟ ਤੇ ਥਣ ਲੱਗਿਆ ਜੀ। ਬਿਲਕੁਲ ਜੀ, ਕੀ ਬਾਤਾਂ ਜੀ। ਬਿਲਕੁਲ ਜੀ। ਵੇਖੋ ਜੀ ਵੀਰ ਜੀ, ਸੜਕ ਦੇ ਖਿਲਾਰ ਕੇ ਧਾਰਾਂ ਮਾਰਤੀਆਂ, ਠੰਡੀ ਸੀਲ ਆ ਹਨਾ ਜੀ। ਸੀਲ ਸਲੱਗ ਵੈੜ ਆ ਗਈ ਆ। ਠੀਕ ਆ, ਲੈ ਜਾਓ ਵੀਰ ਜੀ, ਲੈ ਜਾਓ। ਕਿੰਨਾ ਦੁੱਧ ਦੱਸਿਆ ਵੀਰ ਜੀ ਹੁਣ?
ਦਸ ਲੀਟਰ ਦੇ ਵਿੱਚ ਆ।
ਦਸ ਲੀਟਰ। ਬਿਲਕੁਲ, ਦੁੱਧ ਇਹ ਵਧੂਗੀ ਫਿਰ ਹਨਾ ਜੀ।
ਤੂੜੀ ਤਾੜੀ ਤੂੜੀ ਤਾੜੀ ਪੈਂਡੀ ਪੱਠੇ ਹੋ ਗਏ ਤੋਂ ਤੇਰਾਂ ਚੌਦਾਂ ਲੀਟਰ।
ਠੀਕ ਹੈ ਜੀ, ਦੁੱਧ ਤੇਰਾਂ ਚੌਦਾਂ ਲੀਟਰ ਕਰ ਜੂ ਹਨਾ ਜੀ। ਬਿਲਕੁਲ ਜੀ। ਬਾਕੀ ਦੱਸਿਆ ਵੀਰ ਜੀ ਨੇ ਪੱਠਿਆਂ ਤੋਂ ਥੋੜਾ ਜਿਹਾ ਹੈਗਾ ਵਾ, ਤੂੜੀ ਦੇ ਉੱਤੇ ਦੁੱਧ ਆ, ਚੰਗੀ ਵਹਿੜਾ ਰੰਗ ਬਾਜ ਆ ਜੀ।
ਧਾਰਾਂ ਫੇਰ ਮਾਰੋ। ਹਾਂ, ਵੇਖੋ ਧਾਰ
ਬਿਲਕੁਲ ਜੀ। ਵੇਖੋ ਵੀਰੇ, ਚਵਾਚੂ ਪੋਲਾ ਲੱਗਿਆ, ਚੰਗੀ ਵੈੜ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਆਹ ਵੱਛਾ ਆ ਗਿਆ ਇਹਦਾ ਹਨਾ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਇਹਦੀ ਮੁੱਲ ਦੀ ਗੱਲ ਕਰੀਏ ਤੇ ਕੀ ਕਰ ਲੈਣਾ ਜੀ? ਉਹ ਜਾਇਜ਼ ਹੀ ਜਾਣ ਦਿਓ।
ਮੁੱਲ ਵੇਖ ਲਓ ਵੀਰ ਜੀ, ਜਿੰਨੇ ਕੁ ਦੀ ਜੇ ਤੁਹਾਨੂੰ ਚੰਗੀ ਲੱਗਦੀ ਆ।
ਨਹੀਂ, ਦੱਸ ਦਿਓ ਕੋਈ ਨਾ।
ਵੀਰ ਜੀ ਮੁੱਲ ਤੇ ਕਰ ਜੇ ਪੈਂਤਾਲੀ ਹਜ਼ਾਰ, ਬਾਕੀ ਵੇਖ ਲਓ ਮਾਨਤਾਨ।
ਹਾਂਜੀ, ਚਲੋ ਮੁੱਲ ਤੁਹਾਡਾ ਵੀਰ ਜੀ ਜਾਇਜ਼ ਆ, ਤਿੰਨ ਹੀ ਜਾਇਜ਼ ਹੀ ਉਹ ਤਾਂ।
ਹਾਂ, ਜਿੰਨੇ ਕੁ ਦੀ ਦੇ ਦੇਣੀ ਆਪਾਂ ਵੱਧ ਮੁੜ ਕੇ ਜਾਣੀ।
ਚਲੋ ਤਿੰਨ ਜਾਣ ਦਿਓ, ਕਿਰਾਇਆ ਵੀਰਾਂ ਨੂੰ ਦੂਰੋਂ ਫੋਨ ਕਰਦੇ ਆ, ਕਿਰਾਇਆ ਕਰੂਆ ਪੈ ਜਾਂਦਾ ਕਾਫੀ।
ਅੱਛਾ
ਚਲੋ ਤਿੰਨ ਹਜ਼ਾਰ ਛੱਡ ਦਿਓ, ਬਤਾਲੀ ਦੀ ਜਾਣ ਦਿਓ।
ਚਲੋ ਜੀ, ਕਰ ਲਓ
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਕਰੇ ਹਨਾ ਜੀ, ਫੋਨ ਕਰੇ ਮਾਨਤਾਨ ਹੋਰ ਹੋ ਜੂ।
ਫੋਨ ਕਰਿਆ ਜੀ, ਕਰ ਲਾਂਗੇ ਮਾਨਤਾਨ ਕਰ ਲਾਂਗੇ, ਮਾਨਤਾਨ ਹੋ ਜਾਊਗਾ ਮੌਕੇ ਤੇ। ਹਾਂ, ਹੋਰ ਹਜ਼ਾਰ ਛੱਡ ਦਾਂਗੇ, ਮਾਨਤਾਨ ਕਰ ਦਾਂਗੇ।
ਬਿਲਕੁਲ ਜੀ। ਇਕਤਾਲੀ ਦੀ, ਪੂਰਾ ਚਾਲੀ ਜਾਣ ਦਾ।
ਹਾਂ, ਇਕਤਾਲੀ ਚਾਲੀ ਦੀ ਕਰ ਦਾਂਗੇ, ਚਾਲੀ ਦੀ ਕਰ ਦਾਂਗੇ, ਕੋਈ ਗੱਲ ਨੀ।
ਹਾਂ ਠੀਕ ਹੈ ਜੀ। ਵੇਖੋ ਵੀਰੇ, ਰੇਟ ਜਾਇਜ਼ ਆ ਗਿਆ ਜੋ, ਥਣ ਥੁਣ ਚੰਗਾ ਲੱਗਿਆ, ਚਵਾਈ ਇੱਕ ਨੰਬਰ ਦੱਸੀ ਵੀਰ ਨੇ, ਚੰਗੀ ਵੈੜ ਆ ਜੀ, ਪਹਿਲਾ ਸੂਆ। ਠੀਕ ਹੈ ਜੀ,
ਬਾਕੀ ਛੋੜ ਛਾੜ ਆਪਣੀ ਕੋਈ ਗੱਲ ਨਹੀਂ, ਸੌਦਾ ਹੋਊਗਾ ਹੋਰ ਦੋ ਚਾਰ ਸੌ ਪੰਜ ਸੌ ਦੀ ਨਹੀਂ ਗੱਲ, ਉਹ ਛੋੜ ਛੱਪਾ ਕਰ ਦਾਂਗੇ ਨਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਜੀ ਹੋਰ ਆਪਣਾ ਹੋਰ ਪਸ਼ੂ ਇਹੋ ਗੱਲ ਹੀ ਵੈੜੀ ਹੈ?
ਅੱਛਾ ਇਹੋ ਜੀ ਤੁਹਾਨੂੰ ਆਹ ਵੇਖੋ ਵਹਿੜਾਂ ਬਣਾ ਬਣਾ ਆਪਾਂ ਦੇ ਵੇਚਦੇ ਜੀ।
ਆ ਠੀਕ ਹੈ ਜੀ।
ਹਾਂ, ਇਹ ਘਰ ਦੀ ਵਹਿੜ ਆ।
ਅੱਛਾ ਜੀ, ਠੀਕ ਹੈ ਜੀ। ਤੇ ਹਾਂਜੀ ਵੀਰ ਜੀ।
ਆਹ ਨਾ ਆਪਣੇ ਕੋਲ ਰੇਹੜੀ ਦੀ ਮਕਾਨ ਪਾਉਣ ਲਈ ਲਈ, ਗਲੀ ਦੀ ਘਰ ਆ, ਨਵੀਂ ਲਈ ਤੇ ਸਮਾਨ ਗਾੜੀ ਲਿਆਉਣ ਲਈ, ਤੇ ਹੁਣ ਵਾਧੂ ਆਪਣੇ ਕੋਲ, ਤੇ ਵੇਚ ਦੇਣੀ, ਇਹ ਕੰਮ ਦੀ ਨਹੀਂ ਹੋਣੀ
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਇਹ ਦੇ ਦੇਣੀ ਹੁਣ ਹਨਾ ਜੀ?
ਹਾਂ, ਪਰ ਨਵੀਂ ਲਈ ਸਾਢੇ ਦਸ ਹਜ਼ਾਰ ਦੀ, ਸਭ ਕੁਝ ਨਵਾਂ ਜੀ।
ਚੱਕੇ ਚੁੱਕੇ ਨਵੇਂ ਆ ਨਾ ਜੀ?
ਫਿਰ ਇਹ ਵੇਖੋ ਫਰੇਮ ਬੜਾ ਭਾਰਾ।
ਤੋਰੋ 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 ਮਾੜਾ ਜਿਹਾ ਇਹਨੂੰ ਵੀ ਜੀ, ਇਹਦਾ ਤੋਰਾ ਵਿਖਾਓ, ਕਿਆ ਬਾਤਾਂ ਹੈ।
ਹਾਂਜੀ, ਆਹ ਵੇਖੋ ਫਰੇਮ। ਹਾਂ,
ਠੀਕ ਹੈ ਜੀ, ਚੰਗੀ ਹੈ ਜੀ, ਠੀਕ ਹੈ। ਵੇਖ ਲਓ ਵੀਰਿਓ, ਰਿਮ ਰੂਮ ਸਿੱਧੇ ਆ, ਚੰਗੀ ਚੰਗੀ ਹੈ ਹਨਾ ਰੇੜੀ।
ਨਵੀਂ ਨਵੀਂ ਰੇਹੜੀ ਹੈ ਭਾਜੀ। ਹਾਂ
ਕਿੰਨੇ ਦੀ ਦੇ ਦੇਣੀ ਵੀਰ ਜੀ ਇਹ ਵੀ?
ਇਹ ਜੀ ਲਈ ਹੁਣ ਸਾਢੇ ਦਸ ਹਜ਼ਾਰ ਦੀ, ਵੇਖ ਲਓ, ਬਾਕੀ ਘਾਟਾ ਪੈਣਾ ਹੀ ਆ।
ਹਾਂਜੀ,
ਸਾਢੇ ਸੱਤ ਹਜ਼ਾਰ ਦੀ ਦੇ ਦਿਓ, ਪਝੱਤਰ ਸੱਤ ਦੀ ਦੇ ਦਿਓ।
ਚਲੋ ਕਿਹੜਾ ਵੀ ਸਾਢੇ ਸੱਤ ਦੀ। ਤੇ ਜੇ ਜੇ ਕੋਈ ਵੀਰ ਨੇ ਕਿਸੇ ਨੇ ਵੈੜ ਤੇ ਨਾਲ ਲੋੜ ਪਈ ਤੇ ਮਾਨ ਹੋਰ ਕਰ ਦਿਓ ਵਿੱਚੋਂ, ਫਿਰ ਸੱਤ ਦੀ ਦੇ ਦਿਓ, ਜੋੜਾ ਹੀ ਹੋਰ ਜਾਣ ਦਿਓ ਮਾਨ ਤਾਂ ਸੱਤ ਚੋਂ ਵੀ, ਜੇ ਕੋਈ ਜੋੜਾ ਲਊਗਾ ਤੇ ਕਰ ਦਿਓ ਹਨਾ ਜੀ, ਜੋੜੇ 'ਚ ਕਰ ਦਿਓ।
ਚਲੋ ਨਾਲ ਲੈਣੀ ਉਹ, ਹਾਂ ਮੰਨ ਕੇ ਸੱਤ ਦੀ ਦੇ ਦਾਂਗੇ, ਜਿਹੜਾ ਗਾਂ ਵੀ ਖੜੂਗਾ ਤੇ ਰੇਹੜੀ ਵੀ ਖੜੂਗਾ। ਹੋਰ ਚਲੋ ਚਲੋ ਕਰ ਲਾਂਗੇ, ਹੋਰ ਕਰ ਲਾਂਗੇ ਮੌਕੇ ਤੇ, ਕੋਈ ਨਹੀਂ, ਉਹ ਫੋਨ ਕਰੇ ਫਿਰ ਕਰ ਲਾਂਗੇ।
ਠੀਕ ਹੈ ਜੀ।
ਠੀਕ ਹੈ।
ਹੋਰ ਬਾਕੀ ਧੰਨਵਾਦ ਹੈ ਤੁਹਾਡਾ ਵੀ ਕੁਲਜਿੰਦਰ ਭਾਜੀ, ਤੁਸੀਂ ਸਾਡੇ ਆਏ ਜੇ, ਮਤਲਬ ਗ੍ਰਹਿ ਵਿਖੇ ਆਏ ਜੇ।
ਉਹ ਸਤਿ ਸ਼੍ਰੀ ਅਕਾਲ ਵੀਰ ਜੀ। ਬਿਲਕੁਲ ਜੀ, ਤੁਹਾਡਾ ਧੰਨਵਾਦ ਵੀਰ ਜੀ, ਤੁਸੀਂ ਬੁਲਾਇਆ ਸਾਨੂੰ। ਚਲੋ
ਬਾਕੀ ਤੁਹਾਡਾ ਕੰਮ ਬਹੁਤ ਸਾਫ ਸੁਥਰਾ ਹੈ, ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਆ ਤੇ ਆਪਾਂ ਵੀ ਚਲੋ ਆਖਿਆ ਵੀ ਤੁਹਾਡੇ ਕੋਲ ਵੀਡੀਓ ਪਾਈਏ, ਨਾਲੇ ਵੀਰ ਨਾਲ ਦਰਸ਼ਨ ਮੇਲੇ ਹੋ ਜਾਂਦੇ ਆ।
ਅ ਠੀਕ ਹੈ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਬਿਲਕੁਲ ਵੀਰ ਜੀ, ਬਿਲਕੁਲ ਜੀ,
ਠੀਕ ਆ, ਦਰਸ਼ਕਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਆ ਵੀ ਚਲੋ ਤੁਹਾਡਾ ਚੈਨਲ ਵੇਖਿਆ ਕਰਨ, ਤੁਹਾਡੀ ਸਪੋਰਟ ਕਰਨ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਭਰਾਵਾਂ ਵੀਰਾਂ ਭਰਾਵਾਂ ਨਾਲ ਹੀ ਆ ਜੀ, ਹਨਾ ਜੀ।
ਇਦਾਂ ਹੀ ਆ ਭਰਾਵਾਂ ਦੇ ਨਾਲ ਵੇਖੋ। ਹਾਂਜੀ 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 ਇਦਾਂ ਗਾਹਕ ਲਈ ਵੇਖੋ, ਤੁਹਾਡੇ ਚੈਨਲ ਰਾਹੀਂ ਗਾਹਕ ਦਾ ਵੀ ਕੰਮ ਸੌਖਾ ਹੋ ਗਿਆ।
ਬਾਕੀ ਸਾਰੇ ਵੀਰਾਂ ਭਰਾ ਸੌਖਾ ਹੋ ਗਿਆ ਵੀਰ ਜੀ
ਹਾਂਜੀ, ਵਿੱਚੋਂ ਦਲਾਲ ਦਾ ਕੰਮ ਨਿਕਲ ਗਿਆ, ਉਹਨਾਂ ਦੇ ਸਿੱਧਾ ਪਹੁੰਚ ਹੋ ਜਾਂਦੀ ਆ ਘਰ ਤੋਂ ਘਰ ਤੱਕ, ਸਿੱਧਾ ਜੱਟ ਕੋ ਡੰਗਰ ਲੈ ਲੈਂਦੇ ਆ।
ਪਹੁੰਚ। ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਹੈ।
ਆਪਣੀ ਤਾਂ ਵੀਰ ਜੀ ਇੱਕੋ ਅਪੀਲ ਹੁੰਦੀ ਆ, ਵੀਡੀਓ ਬਣਾਉਣੀ ਆ ਤੇ ਹਰ ਗਾਹਕ ਨੂੰ ਬੇਨਤੀ ਕਰਨੀ ਆ ਵੀ ਪਸ਼ੂ ਦੇ ਲਾਗੇ ਜ਼ਰੂਰ ਪਹੁੰਚੋ, ਆਪਦੀ ਚਵਾਈ ਕਰੋ, ਪਾਸ ਕਰੋ, ਹਨਾ ਵੀਰ ਜੀ?
ਹਾਂਜੀ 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 ਨਹੀਂ ਨਹੀਂ ਵੀਰ ਜੀ, ਵੇਖੋ ਇਹ ਆ ਸੂਈ ਸਵਾਈ ਆਪਣੀ, ਆਉਣ ਤਸੱਲੀ ਕਰਨ, ਇਦਾਂ ਫਿਰ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਹਰੇਕ ਵੀਡੀਓ 'ਚ ਵੀਰ ਜੀ ਆਪ ਸਾਡਾ ਫਰਜ਼ ਹੁੰਦਾ ਹਨਾ ਜੀ।
ਵੀਰ ਜੀ ਤੁਹਾਡੀ ਇਹ ਮੈਨੂੰ ਬਹੁਤ ਵਧੀਆ ਗੱਲ ਲੱਗਦੀ ਤੁਹਾਡੀ ਜਿਹੜੀ ਤੁਸੀਂ ਆਹ ਗੱਲ ਕਹਿ ਦਿੰਦੇ ਨਾ।
ਤੇ ਹਾਂਜੀ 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 ਹਾਂਜੀ
ਵੇਖੋ, ਇਹ ਗੱਲ ਨਾਲ ਕਿਸੇ ਤੇ ਵੀ ਨਹੀਂ ਅਟੈਕ ਆਉਂਦਾ, ਠੀਕ ਨੀ?
ਬਿਲਕੁਲ ਵੀਰ ਜੀ, ਬਿਲਕੁਲ, ਕਿਉਂਕਿ ਆਪਾਂ ਤੇ ਆਏ ਵੀਡੀਓ ਬਣਾ ਲਈ ਹਨਾ ਜੀ, ਚੱਲ ਗਏ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਵੀ
ਤੇ ਬਾਕੀ ਕੋਈ ਗੱਲ ਨਹੀਂ ਕੁਲਜਿੰਦਰ ਭਾਜੀ, ਕੋਈ ਤੁਹਾਡੀ ਵੀਡੀਓ ਵੇਖ ਕੇ ਆਊ ਨਾ, ਹੋਰ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ ਯਾਰ, ਹਾਂ ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ, ਆਉਣਗੇ ਵੀਰ ਜੀ, ਮਾਨਤਾਨ ਹੋਰ ਕਰ ਦਿਓ ਹਨਾ ਜੀ। ਬਾਕੀ ਤੁਹਾਡਾ ਵੀ ਧੰਨਵਾਦ ਵੀਰ ਜੀ, ਚਲੋ ਤੁਸੀਂ ਬੁਲਾਇਆ ਜੀ।
ਧੰਨਵਾਦ ਜੀ, ਧੰਨਵਾਦ, ਠੀਕ।
ਬਾਕੀ ਸਾਰੇ ਵੀਰਾਂ ਭਰਾ ਭਰਾਵਾਂ ਨਾਲ ਹੀ ਹਨਾ ਜੀ, ਚੈਨਲ ਨੂੰ ਸਹਿਯੋਗ ਦਿੱਤਾ ਫੇਰ ਹੀ ਚੱਲਿਆ ਵੀਰੇ ਹਨਾ ਜੀ।
ਹਾਂਜੀ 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 ਹਾਂਜੀ, ਫੇਰ ਹੀ ਭਾਜੀ, ਸਾਰਿਆਂ ਦੇ ਸਹਿਯੋਗ ਨਾਲ ਭਾਜੀ।
ਬਿਲਕੁਲ ਬਿਲਕੁਲ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ, ਨਾਂ ਦੱਸ ਦਿਓ ਵੀਰੇ।
ਮੇਰਾ ਨਾਮ ਰੂਪ।
ਹਾਂਜੀ, ਮਨਰੂਪ।
ਨੰਬਰ ਫੇਰ ਕਰ ਲਓ, ਸੱਤਰ ਅੱਠ ਸੱਤਰ ਛਪੰਜਾ ਨੌ ਛਪੰਜਾ।
ਹਾਂਜੀ, ਪਿੰਡ?
ਪਿੰਡ ਠੱਠਾ ਜੀ,
ਠੀਕ ਹੈ ਜੀ। ਆਪਣਾ ਜ਼ਿਲ੍ਹਾ ਕਿਹੜਾ ਪੈ ਗਿਆ?
ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਦੇ ਲਾਗੇ ਜੇ ਪਿੰਡ ਠੱਠਾ, ਦੋ ਕਿਲੋਮੀਟਰ ਹੈ।
ਠੀਕ ਹੈ ਜੀ, ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।